ਕੀ ਮਸਲਾ ਆਇਆ ਜੀ ਮਸਲਾ ਜੀ ਉਹ ਜਬਰ ਸ਼ਰਮਾ ਆਇਆ ਆ ਅੱਜ ਤੋਂ 4 ਮਹੀਨੇ ਨਾ ਪਹਿਲਾਂ ਦੋੜਦਾਰ ਵੀ ਦਵਾਈ ਉਹ ਆਇਆ ਨਾ ਉਹ ਕਹਿੰਦਾ ਮੇਰੇ ਨਾਲ ਉਧਰ ਆ ਮੇਰੀ ਕੋਠੀ ਡਿਰਾ ਆ ਕੇ ਤੇ ਉਹ ਕਹਿੰਦੀ ਮੈਂ ਆਪਦੇ ਬੇਡੇ ਨਾਲ ਹੀ ਰਹਿਣਾ ਮੈਂ ਨਹੀਂ ਇਧਰੋਂ ਜਾਣਾ ਉਹ ਇਥੋਂ ਮਾੜਾ ਮੋਟਾ ਨਾ ਆਜਾ ਤਾਂ ਹੋ ਗਿਆ ਤਗੜਾ ਚੱਲੀ ਜਾਂਦਾ ਸੀਗਾ ਤੋ ਕਦੇ ਤੱਕ ਵੀ ਜਿਹੜੇ ਮਤਲਬਾਰ ਦੇ ਨਾਲ ਮਾਰਦੇ ਨੇ ਤੋ ਇਹਨਾਂ ਨੇ ਘੋਰ ਨਹੀਂ ਕੀਤਾ ਤੋ ਅੱਜ ਆਇਆ ਬੈਠਾ ਘੰਟਾ ਡੇਢ ਚਾਹਲ ਚਾਹ ਦੀ ਵੀ ਗੱਲ ਕੀਤੀ ਤੋ ਇੱਕੋ ਦਾਰ ਨੂੰ ਭਰੇ ਕੀ ਹੋ ਗਿਆ ਆਪਾਂ ਚ ਕੋਈ ਰੋੜਾ ਉਹਨੇ ਕੈਂਚੀ ਚੱਕ ਕੇ ਨਾ ਅਸੀਂ ਤੇ ਗਲੇ ਤੇ ਵਾਰ ਦਿੱਤਾ ਜੀ ਇੱਕ ਇੱਥੇ ਦਿਲ ਤੇ ਮਾਰੀ ਦਿਲ ਤੇ ਕਹਿੰਦੇ ਸਰਾਬ ਪੈ ਗਿਆ ਤੇ ਉਹਨੂੰ ਅਸੀਂ ਤਾਈ ਆਪਦੀ ਨੂੰ ਲੈ ਕੇ ਗਏ ਆ ਉੱਤੇ ਸਰਕਾਰੀ ਹਸਪਤਾਲ ਉੱਥੋਂ ਅਸੀਂ ਪ੍ਰੀਤਪੁਰ ਲੈ ਗਏ ਉੱਥੇ ਹੰਡਾਤ ਹੋਈ ਮਰਨ ਵਾਲਾ ਸਖਸ਼ ਕੌਣ ਸੀ ਜੀ ਮਰਨ ਵਾਲਾ ਇਹ ਪ੍ਰਕਾਸ਼ਪੁਰੂਪ ਗੋਗੀ ਬਾਬਾ ਕਿੱਥੋਂ ਦਾ ਰਹਿਣ ਵਾਲਾ ਨਹੀਂ ਬੰਦਾ ਦਾ ਬੰਦਾ ਹੀ ਉਹ ਗਾਇਦ 4 ਨੰਬਰ ਵਾਰਡਪਲਸ ਨਹੀਂ ਆ ਕੀ ਨਾਮ ਹੈ ਉਹਦਾ ਰਵਰਿ ਸ਼ਰਮਾ ਤੇ ਮਰਨ ਵਾਲੇ ਦਾ ਕੀ ਨਾਮ ਹੈ ਪ੍ਰਕਾਸ਼ਪੁਰੂਪ ਗੋਗੀ ਤੁਸੀਂ ਕੀ ਲੱਗਦੇ ਹੋ ਉਹਨਾਂ ਦੇ ਮੇਰੀ ਤਾਈ ਲੱਗਦੀ ਜੀ ਇਹ ਮਸਲਾ ਕਦੋਂ ਤੋਂ ਏ ਅੱਜ ਪੂਰਾ ਇਹ 10 ਦਿਨ ਹੋ ਗਏ ਬੈਠੇ ਚੱਲਦੇ ਰੁਕਦੇ ਆ ਜਾਂਦਾ ਮਾੜਾ ਮੋਟਾ ਬੋਲ ਕੇ ਚਲਾਏ ਅੰਦਰ ਅੱਜ ਜੋ ਕਹਿੰਦੇ ਬਾਪਾ ਮਜਬੂਰ ਕਰਦਾ ਵੀ ਜਾਣਾ ਕਿ ਮੈਂ ਤੈਨੂੰ ਮਾਰਾ ਐਵੇਂ ਗੱਲ ਸੁਣਨ ਚਾਹੀਏ ਉਹਦੇ ਨੋ ਅੰਦਰ ਹੈਈ ਜ਼ੋਰ ਕੋਈ ਲੜਕਾ ਮੁੰਡਾ ਵਗੈਰਾ ਕੋਈ ਨਹੀਂ ਵਾ ਮੁੰਡਾ ਕਿੱਥੇ ਗਿਆ ਮੁੰਡਾ ਕੰਮ ਤੇ ਲੱਗਿਆ ਜਿਵੇਂ ਪੀਓ ਪੀ ਤੇ ਜਾਂਦਾ ਉੱਥੇ ਗਿਆ ਸੀ ਤੋ ਨੌਨ ਨੇ ਉਦੀ ਆ ਕੇ ਬਾਹਰ ਰੋਲਾ ਪਾਇਆ ਜਦੋਂ ਮੇਰੀ ਸੱਸ ਨੂੰ ਮਾਰੀ ਇਹਨਾਂ ਦਾ ਮਾਰੀ ਇਹ ਲੈ ਉਹਨੇ ਨੂੰ ਕੈਂਚੇਆ ਕੁੰਚੇਆ ਮਾਰ ਕੇ ਜਿੰਨੇ ਨੂੰ ਸਾਰੇ ਬੰਲੇ ਵਾਲੇ ਵਾਸੀ ਇਕੱਠੇ ਹੋਏ ਇੱਕ ਮਾਰ ਕੇ ਉਹ ਤੋਂ ਨਿਕਲ ਗਿਆ ਇਧਰੋਂ ਤੇ ਮਗਰ ਲੱਗਿਆ ਇਹਨੇ ਪਰ ਉਹ ਪਤਾ ਨਹੀਂ ਕਿ ਕਿੱਥੇ ਗਿਆ ਇਹ ਕਿੰਨੇ ਵਜੇ ਦੀ ਕਟਣਾ ਹੈ ਇਸ ਸਾ 10 ਵਜੇ ਦੀ ਉਹ ਸਰ ਜੀ ਲੋ ਬਾਹਰ ਆਏ ਨੇ ਤੋਂ ਉਹ ਪਤਾ ਲੱਗਿਆ ਵੀ ਨਾਲ ਸਾਫਟ ਲੱਗੀ ਹੋਈ ਹੈ ਤੋਂ ਲੈ ਕੇ ਉਹਵੇਂ ਆਉਂਦੇ ਫਿਰ ਹਸਤਾ ਲੱਗਿਆ ਇਹ ਇਹਨਾਂ ਦੇ ਹਸਬੰਦ ਸੀਗੇ ਜਾਂ ਇਹ ਚਾਰ ਪਾਣੀ ਉਹਨੇ ਰਾਲ ਕੇ ਰੱਖਿਆ ਰਹੇ ਸੀ ਇਹਨਾਂ ਪਤਾ ਪਉਂਦਾ ਆਪਾਂ ਨੂੰ ਨਹੀਂ ਪਤਾ ਵੀ ਕੀ ਇਹਨਾਂ ਦਾ ਜੀਸਾ ਤੁਹਾਡਾ ਕੀ ਨਾਮ ਹੈ ਸਰ ਗਜਨੀਸ਼ ਇਹ ਜਿਹੜੀ ਲੇਡੀਜ਼ ਮਰੇ ਉਹਨਾਂ ਦਾ ਕੀ ਨਾਮ ਸੀ ਉਹਨੂੰ ਗੋਗੀ ਮਾਤਾ ਜੀ ਜਿਹੜਾ ਪਰਸਨ ਇਹਨਾਂ ਦੇ ਘਰ ਆਉਂਦਾ ਸੀ ਉਹਨਾਂ ਦਾ ਕੀ ਨਾਮ ਸੀ ਸ਼ਰਮਾ ਸ਼ਰਮਾ ਜੀ ਬਾਕੀ ਨਾਮ ਦਾ ਪੂਰਾ ਆਪਾਂ ਨੂੰ ਪਤਾ ਨਹੀਂ ਤੇ ਬੱਚੇ ਇਹਨਾਂ ਦੇ ਇਹਨਾਂ ਦੇ ਇੱਕ ਲੜਕਾ ਤੇ ਦੋ ਲੜਕੀਆਂ ਵੀ ਦੋ ਲੜਕੀਆਂ ਬਾਹਰ ਰਹੀ ਹੋਈਆਂ ਨੇ ਇਹ ਲੜਕਾ ਉੱਚੀ ਕਰੀ ਜਾਂਦੇ ਉਹ ਕੰਮ ਤੇ ਗਿਆ ਹੋਇਆ ਸੀ ਕਿੰਨੀ ਐਸੀ ਇਹਨਾਂ ਦੀ ਇਹਨਾਂ ਦੀ ਕੱਚੀ ਤੋਂ ਫਲਾਸੀ ਦੀ ਸੰਜਾਗੋ ਸਾਹਿਬ ਉਹ ਆਹ ਸੰਜਾਗੋ ਸਾਹਿਬ ਨੇੜੇ ਇੱਕ ਪ੍ਰਕਾਸ਼ ਕੌਰ ਨਾਂ ਦੀ ਲੇਡੀ ਇੱਥੇ ਰਹਿਦੀ ਸੀ ਰਠੋੜਾ ਵਾਲੇ ਮੱਲੇ ਗੜੀ ਦੇ ਮਰਚਾਰਚ ਤੇ ਉਹਦਾ ਮਰਡਰ ਹੋਇਆ ਕੈਂਚੀਆ ਮਰਿਆ ਜਿਹੜਾ ਕੋਈ ਰਮਨ ਸ਼ਰਮਾ ਨਾਂ ਦਾ ਬੇਟੀ ਸੀ ਤੇ ਉਸ ਵਾਂਗ ਵਿੱਚ ਅਸੀਂ ਇੱਥੇ ਆਏ ਇਹਨਾਂ ਦਾ ਹਸਬੰਡ ਸੀ ਜਾਂ ਸੋਨੂੰ ਚਾਹ ਵੀ ਕੋਈ ਮੈਰਿਜ ਕਰਾਈ ਸੀ 3-4 ਮਹੀਨੇ ਪਹਿਲਾਂ ਸੋਨੀ ਚਲਾਈ ਕਰ ਲੈ ਇਹ ਬਾਕੀ ਅਸੀਂ ਸ਼ਾਮਿਲ ਕਰ ਰਹੇ ਹਾਂ ਲੇਡੀ ਦੀ ਡੈਥ ਹੋ ਗਈ ਹੈ ਪ੍ਰਿਨਕੋਟ ਉੱਥੇ ਹੁਣ ਟੀਮ ਸਾਡੀ ਜਾਏਗੀ ਜਿੱਦਾਂ ਵੀ ਸਟੇਟਮੈਂਟ ਆਏਗੀ ਉਦੋਂ ਅਸੀਂ ਇਹ ਲੋਕ ਸ਼ਾਰਕਲ ਇਹਨਾਂ ਦੇ ਬੱਚੇ ਵੀ ਨਹੀਂ ਸਰ ਬੱਚੇ ਹੈਗੇ ਇਹਨਾਂ ਦੇ ਹਾਂ ਦੋ ਕੁੜੀ ਲੜਕੀਆਂ ਨੇ ਇੱਕ ਲੜਕਾ ਲੜਕਾ ਨਾਲ ਗਿਆ ਹੋਇਆ ਹੈ ਉੱਥੇ ਇੱਕ ਚੱਕੀ ਲੱਗੀ ਸੀ ਕਿ ਠੀਕ ਹੈ ਥੈਂਕ ਯੂ ਥੈਂਕ ਯੂ